ਲਓ ਜੀ ਬਾਈਓ, ਸਵਾਗਤ ਆ ਸ਼ੌਂਕ ਕਬੂਤਰ ਬਾਜ਼ੀ ਦਾ YouTube channel ਤੇ। ਜਾਨਵਰ ਆਪਣੇ ਹੁਣੇ ਉਤਰੇ ਨੇਗੇ, ਆ ਗਏ ਜੀ। ਆ ਮੌਜਾ ਗੋਲਾ ਬੱਚਾ ਪਾਣੀ ਪੀ ਰਹੇ ਨੇ ਉਤਰ ਕੇ। ਉਹ ਕਾਲੀ ਪੂੰਛ ਵਾਲਾ ਆ ਗਿਆ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਸ਼ਾਮ ਦੇ ਛੇ ਵੱਜ ਚੱਲੇ ਨੇ, ਤਿੰਨ ਵਜੇ ਦੇ ਉੱਡ ਰਹੇ ਨੇ, ਤਿੰਨ ਘੰਟੇ ਹੋ ਗਏ ਜੀ ਪੂਰੇ। ਦੁਪਹਿਰੇ ਸਿਖਰ ਚੜ੍ਹਾ ਤੇ ਤੇ ਆ ਕੇ ਕੋਈ ਵਾਸਤਾ ਨਹੀਂ ਆ। ਦੇਖੋ ਮੌਜਾ ਆ ਰਿਹਾ ਤੁਰਿਆ, ਜਾਣੀ ਉਹ ਕੰਨੀਆਂ ਕੁੰਨੀਆਂ ਹੀ ਤੇ ਖੰਡਿਆ ਲੈਂਦਾ ਗਾ, ਹੁਣ ਤਾਂ ਠੀਕ ਆ। ਤੇ ਕੋਈ ਮੂੰਹ ਨਹੀਂ ਖੋਲਦਾ। ਗੋਲਾ ਬੱਚਾ ਬੈਠਾ ਦੇਖ ਲਓ ਤੁਹਾਡੇ ਸਾਹਮਣੇ ਆ। ਉਹ ਸਾਹਮਣੇ ਕਾਲੀ ਪੂਛ ਵਾਲਾ ਬੈਠਾ, ਉਹ ਵੀ ਐਨ ਫਿੱਟ ਹੈ। ਆ ਲਓ ਜੀ, ਗੋਲਾ ਬੱਚਾ ਦੇਖ ਲਓ, ਜਾਂਦਾ ਮਸਤ ਹੋਇਆ ਪੂਰਾ ਐਨ ਵਧੀਆ ਤਕੜਾ ਹੋ ਗਿਆ। ਥੱਲੋਂ ਕੋਈ ਸੁੱਕਿਆ ਸੱਕਿਆ ਦੀ ਹੱਡੀ ਜਿਹੀ ਦੀ ਸੀ ਪਹਿਲਾਂ, ਉਹ ਵੀ ਗਾਇਬ ਹੋ ਗਈ। ਆਪਾਂ ਭਰਾਵੋ ਇਹਨੂੰ ਮੁਰਗੇ ਵਾਲੀ ਖੁਰਾਕ ਦਿੱਤੀ ਸੀ, ਜਿਹੜੀ ਆਪਾਂ ਮੁਰਗਿਆਂ ਨੂੰ ਦਿੰਦੇ ਹਾਂ, ਛੋਲੇ ਭੁੱਜੇ ਹੋਏ ਮੱਖਣੀ ਦੇ ਵਿੱਚ ਉਹਨਾਂ ਨੂੰ ਪਾਊਡਰ ਬਣਾ ਕੇ ਚੰਗੀ ਤਰ੍ਹਾਂ ਭੁੱਜੇ ਹੋਏ ਛੋਲਿਆਂ ਦਾ ਮੱਖਣੀ ਦੇ ਵਿੱਚ ਗੁੰਨ ਕੇ ਬਹੁਤ ਦੋ ਦੋ ਡਲੀਆਂ ਛੋਟੀਆਂ ਛੋਟੀਆਂ ਬਣਾ ਬਣਾ ਚਾਰ ਚਾਰ ਦਿੱਤੀਆਂ ਨੇਗੀਆਂ, ਉਹਦੇ ਨਾਲ ਸਰੀਰ ਇਹਦਾ ਭਰ ਗਿਆ। ਭੁੱਜੇ ਹੋਏ ਛੋਲੇ ਬਹੁਤ ਵਧੀਆ ਚੀਜ਼ ਆ, ਮੱਖਣੀ ਹੋਵੇ ਠੰਡੀ ਹੁੰਦੀ ਆ ਘਰ ਦੀ। ਆਹੀ ਚੀਜ਼ ਦਿੱਤੀ ਆ ਬਾਈ, ਬਾਕੀ ਰਿਜ਼ਲਟ ਆਪਣੇ ਸਾਹਮਣੇ ਹੈਗਾ, ਦੇਖ ਸਕਦੇ ਹੋ। ਆ ਬੈਠਾ ਗੋਲਾ, ਹੋ ਜਾਂਦਾ ਉਧਰ ਨੂੰ। ਜਿੱਦੇ ਬਿਮਾਰ ਤੀ ਇਹ ਉਹਦੇ ਕਹੇ ਜਾ ਕਿਵੇਂ ਤੁਰਦਾ ਤੀ ਗਰਦਨ ਜੀ ਸਿੱਟ ਕੇ, ਹੁਣ ਦੇਖ ਲਓ ਪੂਰਾ ਚੁਸਤ ਚਲਾਕ ਆ। ਆਹ ਆਉਂਦਾ ਜੀ, ਦੇਖੋ ਪੂਰਾ ਸੰਭਲਿਆ ਹੋਇਆ। ਆ ਜਿਹੜੀ ਕਬੂਤਰੀ ਫੰਗ ਜੇ ਮਾਰਦੀ ਇਹਨੇ ਵੀ ਆਂਡੇ ਧਰ ਲਏ ਕਾਲ ਸਾਖੇ ਕਬੂਤਰ ਨਾਲ। ਆ ਦੇਖੋ ਟੀਰਾ ਜਿਹਾ ਗੋਲੇ ਦੇ ਮਗਰ ਹੈ, ਸੌ ਪਰਸੈਂਟ ਕਬੂਤਰੀ ਹੈ ਜੀ ਗੋਲਾ ਬੱਚਾ। ਨਸਲ ਰੰਗ ਢੰਗ ਜਿਹਦੇ ਦੇਖਣ ਵਾਲੇ ਕਬੂਤਰਾਂ ਕਬੂਤਰੀ ਦੀ ਤਰ੍ਹਾਂ ਨੇ। ਬਾਕੀ ਦੇਖੋ ਆ, ਰੱਬ ਸੁੱਖ ਰੱਖੇ, ਕਬੂਤਰੀ ਵੀ ਬਣ ਗਈ ਤਾਂ ਵੀ ਬਹੁਤ ਵਧੀਆ, ਕਬੂਤਰ ਬਣ ਗਿਆ ਤਾਂ ਕਾਲੀ ਕਬੂਤਰੀ ਹੈਗੀ ਆ, ਐਂ ਲਾ ਲਾਂਗੇ ਇਹਦੇ ਨਾਲ। ਬਾਕੀ ਤੁਸੀਂ ਦੱਸ ਦਿਓ ਭਰਾਵੋ ਵੀ ਕੀ ਹੈਗਾ ਇਹ ਕੀ ਨਹੀਂ, ਮੇਰੇ ਨਾਲੋਂ ਵੱਧ ਜਾਣਕਾਰ ਹੋ। ਉਹ ਦੇਖੋ ਕਾਲੀ ਕਬੂਤਰੀ ਗੋਲ ਮੈਂ ਤੇ ਗੁੜਕਦੀ ਤੀ, ਉਹ ਸਮਝੋਂ ਬਾਹਰ ਆ ਕਹਿ ਕੇ ਤਾਂ ਅਗਲਿਆਂ ਨੇ ਕਬੂਤਰੀ ਦਿੱਤੀ ਹੈ, ਨਿਕਲਦਾ ਲੱਗਦਾ ਕਬੂਤਰ। ਬਾਕੀ ਇਹ ਕਬੂਤਰੀਆਂ ਮਸਤ ਹੋ ਕੇ ਵੀ ਕਹਿੰਦੇ ਲੱਗ ਜਾਂਦੀਆਂ ਨੇ ਗੁੜਕਣ। ਹੁਣ ਉਹ ਪੂਰੀ ਮਸਤੀ 'ਚ ਹੈ, ਕਿਉਂਕਿ ਆਪਣੇ ਘਰੇ ਉਹਦਾ ਜੀਅ ਲੱਗ ਗਿਆ, ਮਿੱਟੀ ਮੁੱਟੀ ਖਾਣ ਨੂੰ ਮਿਲਦੀ ਆ ਉਹਨੂੰ ਪੂਰੀ। ਆਹ ਦੇਖੋ ਜੀ ਕਾਲ ਸਾਖਾ ਜਿਹੜਾ ਉੱਡਦਾ, ਉਹ ਕਾਲ ਸਾਖੇ ਦਾ ਭਾਈ ਹੈ ਜਿਹੜਾ ਤਾਂਸਲੇ 'ਤੇ ਹੁਣ ਬੈਠਿਆ ਸਕਾ। ਇਹਦਾ ਜੋੜਾ ਉਹ ਡੱਬੀ ਕਬੂਤਰੀ ਨਾਲ ਆ ਜਿਹੜੀ ਪੱਲੇ 'ਚ ਖੜਕਾਉਂਦੀ ਤੀ, ਜਿਹਨੇ ਆਂਡਾ ਧਰਿਆ। ਆਹ ਮੌਜਾ ਬੈਠਾ ਕੋਲੀ ਇੱਟ ਦੇ, ਉਹ ਆ ਗਈ ਜੀ, ਮੌਜਾ ਚੜ੍ਹ ਗਿਆ ਪਾਣੀ ਪੀਣ।
ਇਹ ਲਾਲ ਚੀਨਿਆਂ ਚੋਂ ਆ ਜੀ ਮੌਜਾ, ਇਸੇ ਕਾਰਨ ਗੋਲੀ ਉਹ ਕਾਲੀ ਕਬੂਤਰੀ ਨਾਲ ਲਾਇਆ ਇਹ ਵੀ ਉਹ ਨਾਲ ਚਲੋ ਆਪਣਾ ਕਬੂਤਰ ਬੱਚੇ ਬਹੁਤ ਵਧੀਆ ਟੌਪ ਦੇ ਪਾਊ। ਆਹ ਕਬੂਤਰੀ ਲਾਤੀ ਕਾਲ ਸਾਖੇ ਨਾਲ, ਕਾਲੀਆਂ ਕੱਸਾਂ ਵਾਲੇ ਨਾਲ, ਜਿਹੜੀ ਪਾਣੀ 'ਤੇ ਬੈਠੀ ਆ ਇਸ ਟਾਈਮ। ਇਹਦੀ ਇੱਕ ਅੱਖ ਕਾਲੀ ਆ, ਇੱਕ ਅੱਖ ਚਿੱਟੀ ਖੱਟੀ ਜੀ ਆ, ਡੇਢ ਅੱਖ ਦੋ ਅੱਖਾਂ ਦੀ ਆ ਇਹ ਅੱਡ ਅੱਡ ਦੀ। ਉਹ ਕਬੂਤਰ ਵੀ ਚੰਗਾ ਉੱਡਦਾ ਗਾ, ਹੈ ਵੀ ਵਧੀਆ, ਛੇ ਸਾਹ ਚਿੱਟਾ ਪੂਰਾ ਸਫੇਦ। ਉਹ ਆਪਾਂ ਨੇ ਕਾਲੀ ਜਿਹੀ ਪੂੰਛ ਕਰਤੀ ਤੀ ਉਹਦੀ, ਕਾਲੀਆਂ ਕੱਸਾਂ। ਹੋਰ ਸਾਨੂੰ ਰੰਗ ਨਹੀਂ ਦੀ ਮਿਲਿਆ ਕੋਈ। ਉਹ ਕਹਿੰਦਾ ਪੱਥਰ ਡਾਈ ਲਿਆਓ ਜੀ, ਪੱਥਰ ਡਾਈ ਲਾ ਕੇ ਰੰਗ ਤੇ ਤੇ ਹੁਣ ਉਹੀ ਭਰਾਵੋ ਆਪਣੇ ਵਾਲਾਂ ਦੇ ਦੇਈ ਜਾਂਦੀ ਆ ਕੰਮ, ਵਿੱਚੇ ਵਿੱਚੇ ਕਬੂਤਰਾਂ ਦੇ ਲਾ ਦਿੰਦੀ ਆ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਾਵੋ ਭਰਾ ਬਣ ਕੇ ਆਪਣੇ ਜਿੰਨੇ ਕਬੂਤਰਾਂ ਵਾਲੇ ਭਾਈ ਨੇ ਸਾਰੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਲਵੇ ਕੋਈ ਵੀ ਕਿਸੇ ਦੀ ਵੀਡੀਓ ਆਉਂਦੀ ਹੈ, ਚਾਹੇ ਆਪਣੇ ਪੰਜਾਬ ਦਾ, ਚਾਹੇ ਕਿਤੇ ਬਾਹਰਲਾ, ਹਰਿਆਣੇ ਦਾ, ਬਿਹਾਰ ਦਾ, ਜਿੱਥੇ ਦੀ, ਪਾਕਿਸਤਾਨ ਦੀ ਕੋਈ ਵੀ ਆਉਂਦੀ ਆ, ਆਪਾਂ ਜਦੇ ਸਬਸਕ੍ਰਾਈਬ ਕਰਦੇ ਹਾਂ। ਇਹ ਆਪਣੇ ਕਬੂਤਰਾਂ ਵਾਲੇ ਭਾਈਆਂ ਨੂੰ ਬੇਨਤੀ ਹੈ ਵੀ ਚਲੋ ਆਪਾਂ ਇੱਕ ਦੂਜੇ ਦੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਪਾਂ ਨੂੰ ਇੱਕ ਦੂਜੇ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ, ਇੱਕ ਦੂਜੇ ਦੀ ਨੌਲੇਜ ਵੱਧਦੀ ਹੈ ਵੀਰੋ। ਇਸ ਕੰਮ 'ਚ ਆਪਣੀ ਘਟਦੀ ਨਹੀਂ ਹੈਗੀ, ਕਿਉਂਕਿ ਜਿੰਨੇ ਆਪਾਂ ਬੰਦੇ ਜੋੜਾਂਗੇ ਉਨੇ ਬੰਦੇ ਹਰ ਰੋਜ਼ ਨਵੀਂ ਨਵੀਂ ਗੱਲ ਸੁਣਾਉਂਦੇ ਨੇ। ਉਹ ਕੋਈ ਨਾ ਕੋਈ ਕੋਈ ਨਾ ਕੋਈ ਤਾਂ ਵਿੱਚੋਂ ਤਾਰ ਛਿੜਦੀ ਹੁੰਦੀ ਹੈ ਹਰੇਕ ਚੀਜ਼ ਦੇ ਵਿੱਚ। ਇਸ ਕਰਕੇ ਕਹਿੰਦੇ ਹੁੰਦੇ ਆ ਵੀ ਬਾਈ ਆਪਣਾ ਸਾਰੇ ਕਬੂਤਰਬਾਜ਼ਾਂ ਦੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਆ ਗਈ ਜੀ ਕਬੂਤਰੀ ਜਿਹਨੇ ਅੰਡਾ ਧਰਿਆ ਹੋਇਆ। ਹੁਣ ਇਸ ਟਾਈਮ ਸ਼ਾਮ ਹੋ ਗਈ, ਹਨੇਰਾ ਹੋ ਚੱਲਿਆ, ਅੰਦਰ ਵੜ ਚੱਲੇ ਖੁੱਡੇ ਤੇ। ਬਾਕੀ ਤੁਸੀਂ ਦੇਖੋ ਜੀ, ਉਹ ਦੇਖੋ ਦਾਣਿਆਂ ਨੂੰ ਚਿੰਬੜੇ ਹੋਏ ਨੇਗੇ। ਇੱਥੇ ਰੱਖੋ। ਭੈਣ ਦਾ ਕਮਾਂਡਲਾ ਜਾਂ ਕਬੂਤਰ ਹੈਗਾ ਜਿਹੜਾ ਉਹ ਉੱਤੇ ਚੜ੍ਹਿਆ ਦਾਣਿਆਂ ਦੇ, ਉਹ ਕਿਸੇ ਨੂੰ ਦਾਣੇ ਨਹੀਂ ਖਾਣ ਦਿੰਦਾ, ਸਾਰਿਆਂ ਦੇ ਮਾਰਦਾ ਉਹਦੇ। ਹੁਣ ਮੌਜੇ ਨਾਲ ਪੰਗਾ ਲਾਇਆ ਹੈ, ਪਹਿਲਾਂ ਗੋਲੇ ਬਚੇ ਨਾਲ ਦੀ। ਉਹ ਦੇਖੋ ਉਹ ਕਾਲੀ ਕਾਲ ਸਾਖਾ ਦੇਖੋ ਕਿੱਧਰ ਦੀ ਫਸਿਆ ਪਤੰਦਰ, ਉਹ ਦੂਏ ਪਾਸੇ ਦੀ, ਉਹਨੂੰ ਵੀ ਦਾਣਿਆਂ ਦੀ ਆ। ਲਓ ਜੀ, ਹੁਣ ਦੇਖੋ ਲੱਗ ਗਿਆ ਭਾਈ ਕਾਲੀ ਕਬੂਤਰੀ ਨਾਲ ਜੀ ਮੌਜੇ ਦਾ ਜੋੜਾ। ਉਹ ਦੇਖੋ ਆ ਗਈ, ਅੱਖ ਉੱਖ ਦੇਖੋ ਖੱਟੀਆਂ ਅੱਖਾਂ ਦੀ ਹੈਗੀ, ਆਹ ਰੰਗ ਸਾਰਾ ਕਾਲਾ ਗਾ।
ਦੇਖੋ ਜੀ, ਇਹਦੇ ਵੀ ਖੱਟੀ ਅੱਖ, ਕਾਲੀ ਨੋਕ ਹੈ। ਆਹ ਥੱਲੇ ਆਹ ਕਬੂਤਰ ਨਾਲ ਆਹ ਕਬੂਤਰੀ ਜਿਹੜੀ ਚਿੱਟੀ ਹੈਗੀ, ਇਹਦੇ ਨਾਲ ਆਹ ਚਿੱਟੇ ਜਿਹੇ ਕਬੂਤਰ ਦਾ ਜੋੜਾ ਲੱਗ ਗਿਆ। ਇੱਧਰ ਨੀਲੀ ਆਂਡਿਆਂ 'ਤੇ ਬੈਠੀ ਆ, ਉੱਧਰ ਉੱਪਰ ਨੀਲੀ ਆਂਡਿਆਂ 'ਤੇ ਬੈਠੀ ਆ। ਇੱਧਰ ਮੌਜਾ ਬੈਠਾ ਜਿੱਥੇ ਮੌਜੇ ਦਾ ਖਾਨਾ ਜੀ, ਆਹ ਕਾਲੀ ਕਬੂਤਰੀ ਨਾਲ। ਜਿਹੜਾ ਉਹ ਕਬੂਤਰ ਆ ਉਹਨੂੰ ਆਪਾਂ ਖਾਨਾ ਹਜੇ ਤਿਆਰ ਕਰਿਆ ਨਹੀਂ, ਕਰਾਂਗੇ ਜਦ ਉਹਨਾਂ ਦਾ ਜੋੜਾ ਲੱਗ ਗਿਆ। ਬਾਕੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ। ਦਾਣੇ ਇਹਨਾਂ ਨੂੰ ਹੋਰ ਧਰ ਦਈਏ ਆਪਾਂ, ਕਿਉਂਕਿ ਗੱਡੀ 'ਤੇ ਜਾਂਦੇ ਹਾਂ ਭਰਾਵੋ, ਗੱਡੀ 'ਤੇ ਜਾ ਕੇ ਫਿਰ ਇਹ ਭੁੱਖੇ ਮਰ ਜਾਂਦੇ ਨੇ ਵਿਚਾਰੇ। ਇਸੇ ਕਰਕੇ ਦਾਣੇ ਦਾ ਉਹਨਾਂ ਨੂੰ ਮੁੱਕਣ ਹੀ ਨਹੀਂ ਦਿੱਤਾ ਕਦੇ। ਜਾਨਵਰ ਦੱਸਿਓ ਆਪਣੇ ਕਿਹੋ ਜਿਹੇ ਨੇ, ਕਮੈਂਟ ਕਰਕੇ ਕਰ ਸਕਦੇ ਹੋ ਬਾਈ, ਤੁਹਾਨੂੰ ਕੋਈ ਦਿੱਕਤ ਨਹੀਂ। ਮਾੜੇ ਵੀ ਹੋਏ ਤਾਂ ਮਾੜੇ ਵੀ ਦੱਸਿਓ, ਚੰਗੇ ਨੇ ਚੰਗੇ ਹੀ ਦੱਸਿਓ, ਠੀਕ ਆ। ਆਪਾਂ ਜੇ ਮਾੜੇ ਹੋਣਗੇ ਤਾਂ ਬਦਲ ਵੀ ਦੇਵਾਂਗੇ ਵੀਰੇ, ਜੇ ਕੋਈ ਐਂ ਕਹੋ ਵੀ ਹਾਂ ਵੀ ਆਹ ਜਾਨਵਰ ਮਾੜਾ, ਆਪਾਂ ਉਹਨੂੰ ਕੱਢ ਵੀ ਦੇਵਾਂਗੇ, ਕੋਈ ਦਿੱਕਤ ਨਹੀਂ। ਪਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ ਤੁਹਾਡਾ। ਹੁਣ ਆਪਣਾ ਧਾਰਾਂ ਦਾ ਟਾਈਮ ਹੋ ਗਿਆ ਜੀ, ਪਾਣੀ ਬਦਲ ਦਈਏ ਕੁੱਜਿਆਂ ਚੋਂ। ਦੇਖੋ ਜੀ, ਕਬੂਤਰੀ ਆਂਡੇ ਵਾਲੀ ਉਹ ਕਬੂਤਰ ਤੇ ਮਾਰਦੀ ਹੈ, ਕਿਉਂਕਿ ਉਹਦੇ ਆਂਡੇ ਨੇ ਉੱਥੇ। ਆਂਡਾ ਦਿਖਾਈਏ, ਦੇਖੀ ਵੀ ਇੱਕ ਆ ਕਿ ਦੋ ਹੋ ਗਏ ਹੈ। ਨਿਕਲ ਗਿਆ ਇੱਥੋਂ ਹੈਗਾ ਹੋ ਪਿਆ। ਇੱਧਰ ਕਿਸੇ ਦਾ ਕੁਛ ਨਹੀਂ। ਇੱਧਰ ਆ ਬੈਠੀ ਆਪਣੀ ਨੀਲੀ। ਆਏ ਹਾਏ ਹਾਏ, ਉਹ ਪੈ ਗਿਆ ਜੀ ਪੇਚਾ ਉਹਦਾ ਜਾ ਕੇ। ਥੱਲੇ ਆ ਓਏ ਭੌਰਾ, ਕਿਤੇ ਹੋਰ ਅੰਡੇ ਭੰਨਦਾ ਇਹਦਾ। ਹੁਣ ਲਓ ਜੀ ਬਾਬੇ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਆ। ਅੱਜ ਲਈ ਇੰਨਾ ਹੀ, ਧੰਨਵਾਦ ਸਾਰਿਆਂ ਦਾ। ਸਬਸਕ੍ਰਾਈਬ ਜ਼ਰੂਰ ਕਰਾਇਓ। ਓਕੇ ਬਾਈ ਜੀ, ਅਲਵਿਦਾ। ਕੱਲ੍ਹ ਨੂੰ ਫੇਰ ਮਿਲਾਂਗੇ ਇਸੇ ਟਾਈਮ। ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣੀ ਰਾਣੀ ਸੁੰਦਰਾਂ ਬੈਠੀ ਆ ਰੱਜੀ, ਆਹ ਸਾਣ ਵੀ ਖੜਾ ਜੀ ਤਿਆਰ ਹੋਇਆ ਕੱਟਾ। ਉਹ ਮੱਝ ਦਾ ਵਿਚਾਰੀ ਮੱਝ ਹਜੇ ਬੋਲੀ ਨਹੀਂ ਹੈਗੀ। ਉਹਦੇ ਰਿੰਗੀ ਤੀ, ਪਤਾ ਨਹੀਂ ਬੋਲ ਕੇ ਹਟ ਗਈ, ਪਤਾ ਨਹੀਂ ਕਿਵੇਂ ਆ। ਉਹ ਬੱਕਰੀ ਆ, ਉਹ ਨਹੀਂ ਬੋਲੀ। ਕੱਟਾ ਦੇਖ ਲਓ, ਐਡਾ ਹੋ ਗਿਆ, ਨੌ ਮਹੀਨੇ ਦਸਵੇਂ ਮਹੀਨੇ ਦਾ। ਸਿੰਗ ਮੁੜਨ ਲੱਗ ਗਏ, ਪਰ ਮੱਝ ਨਹੀਂ ਨਵੇਂ ਦੁੱਧ ਹੋਈ। ਠੀਕ ਆ ਬਾਈ, ਧੰਨਵਾਦ, ਓਕੇ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।